ਇਸ ਸਿੱਖ ਕੁੜੀ Harmohinder Sanghera ਕੋਲ ਕੀ ਨਹੀਂ ਸੀ? ਉਹ ਇੱਕ ਅਜਿਹੀ ਜ਼ਿੰਦਗੀ ਜੀ ਰਹੀ ਸੀ ਜਿਸ ਦਾ ਬਹੁਤ ਸਾਰੇ ਲੋਕ ਸਿਰਫ ਖੁਆਬ ਹੀ ਦੇਖ ਪਾਉਂਦੇ ਨੇ। ਸੋਹਣੀ ਰੱਜ ਕੇ, ਦਿਮਾਗ ਸ਼ਾਰਪ, ਨਾਲ ਹੀ ਉਸਨੇ Dentist ਬਣਨਾ ਸੀ। London 'ਚ ਉਸੇ ਦੀ ਪੜ੍ਹਾਈ ਕਰ ਰਹੀ ਸੀ। ਤੇਈ ਸਾਲਾਂ ਦੀ ਸੀ, ਜਵਾਨ ਸੀ, ਉਮਰ ਵੀ ਸੀ, ਸੋ ਇਸ਼ਕ ਹੋ ਗਿਆ, ਪਰ ਪਿਆਰ 'ਚ ਪੈ ਗਈ ਇੱਕ ਪਲੇ ਬॉय ਦੇ। ਪਲੇ ਬॉय ਮਤਲਬ ਜਿਸ ਦਾ ਮੁਹੱਬਤ ਨਾਲ ਵਾਸਤਾ ਨਾ ਹੋਵੇ, ਪਰ ਕੁੜੀਆਂ ਨਾਲ ਹੋਵੇ। ਕੁੜੀਆਂ ਨਾਲ ਖੇਡਣਾ, ਕਦੀ ਉਹਨਾਂ ਦੀ ਮਰਜ਼ੀ ਨਾਲ, ਕਦੀ ਧੋਖੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Harmohinder Sanghera ਉਰਫ ਮਿੰਡੀ ਜਿਸ ਮੁੰਡੇ ਨਾਲ ਅੱਤ ਦਾ ਪਿਆਰ ਕਰਦੀ ਹੁੰਦੀ ਆ, ਉਹ ਇੱਕ ਅਮੀਰ ਮੁਸਲਮਾਨ ਬਿਜ਼ਨਸਮੈਨ ਹੁੰਦਾ ਹੈ। UK 'ਚ ਹੀ ਮੋਬਾਈਲਸ ਦਾ ਉਸ ਦਾ ਵੱਡਾ ਬਿਜ਼ਨਸ ਹੁੰਦਾ ਹੈ। ਨਾਮ ਹੁੰਦਾ ਹੈ ਸੈਰ ਅਲੀ। ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਸੈਰ ਵੱਖ-ਵੱਖ ਕੁੜੀਆਂ ਦਾ ਸ਼ੌਕੀਨ ਹੁੰਦਾ ਹੈ, ਪਰ ਫਿਰ ਵੀ Harmohinder ਯਾਨੀ ਮਿੰਡੀ ਉਸ ਤੇ ਜਾਨ ਛਿੜਕਦੀ ਹੁੰਦੀ ਹੈ। ਦੋ ਹਜ਼ਾਰ ਪੰਜ ਦੀ ਗੱਲ ਹੈ England ਦੀ। ਸੈਰ ਅਲੀ ਚਾਹੁੰਦਾ ਹੁੰਦਾ ਹੈ ਕਿ ਕੁੜੀਆਂ 'ਚ ਉਸ ਦੀ ਦੀਵਾਨਗੀ ਬਣੀ ਰਹੇ, ਸੋ ਉਹ ਇਹ ਰਾਜ਼ ਕਿਸੇ ਨੂੰ ਨਹੀਂ ਦੱਸਦਾ ਕਿ ਪਾਕਿਸਤਾਨ 'ਚ ਉਸ ਦੀ ਇੱਕ ਕਾਫੀ ਛੋਟੀ ਉਮਰ ਦੀ ਕਜ਼ਨ ਹੈ ਸਨਾ, ਜਿਸ ਨਾਲ ਨਿੱਕੇ ਹੁੰਦਿਆਂ ਹੀ ਸੈਰ ਨੂੰ ਬੰਨ੍ਹ ਦਿੱਤਾ ਗਿਆ ਹੁੰਦਾ ਹੈ। ਫਿਰ ਕੁਝ ਵਕਤ ਬਾਅਦ ਨਿਕਾਹ ਯਾਨੀ ਵਿਆਹ ਕਰਕੇ ਸਨਾ ਨੂੰ ਸੈਰ ਅਲੀ ਕੋਲ England ਭੇਜਣਾ ਹੁੰਦਾ ਹੈ। ਉਧਰ England 'ਚ ਜੰਮੀ ਪਲੀ ਮਿੰਡੀ ਆਪਣੀ ਡੈਂਟਲ ਦੀ ਪੜ੍ਹਾਈ ਦੇ ਆਖਰੀ ਸਾਲ 'ਚ ਹੁੰਦੀ ਹੈ ਤੇ ਇਸ ਤੋਂ ਬਾਅਦ ਉਸ ਦੀ ਜ਼ਿੰਦਗੀ ਸੈੱਟ ਹੋਣੀ ਹੁੰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਡੈਂਟਲ ਸਟੱਡੀ ਦੀ ਕਿੰਨੀ ਜ਼ਿਆਦਾ ਵੈਲਿਊ ਹੁੰਦੀ ਹੈ। ਇਸ ਤੋਂ ਪਹਿਲਾਂ ਅੱਗੇ ਚੱਲੀਏ, ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਵਾਂ ਕਿ ਸੈਰ ਤੇ Harmohinder ਮਿੰਡੀ ਮਿਲਦੇ ਕਿਵੇਂ ਨੇ। ਦੋ ਹਜ਼ਾਰ ਪੰਜ ਚੱਲ ਰਿਹਾ ਹੁੰਦਾ ਹੈ, ਕਿਸੇ ਪਾਰਟੀ 'ਚ ਮਿੰਡੀ ਤੇ ਸੈਰ ਅਲੀ ਦੀ ਮੁਲਾਕਾਤ ਹੁੰਦੀ ਹੈ। ਹੁਣ ਸੈਰ ਅਲੀ ਨੂੰ ਪਤਾ ਹੁੰਦਾ ਹੈ ਕਿ ਕੁੜੀਆਂ ਕਿੱਦਾਂ ਇੰਪ੍ਰੈਸ ਕਰਨੀਆਂ। ਉਹ Harmohinder Sanghera ਤੇ ਵੀ ਆਪਣਾ ਜਾਦੂ ਚਲਾ ਦਿੰਦਾ ਹੈ। ਦੋਵੇਂ ਇੱਕ ਰਿਲੇਸ਼ਨਸ਼ਿਪ 'ਚ ਆ ਜਾਂਦੇ ਨੇ ਤੇ ਹਰ ਹੱਦ ਪਾਰ ਕਰਦੇ ਨੇ। ਮਿੰਡੀ ਸੈਰ ਨੂੰ ਦੀਵਾਨਿਆਂ ਦੀ ਤਰ੍ਹਾਂ ਚਾਹੁੰਦੀ ਹੁੰਦੀ ਹੈ, ਪਰ ਸੈਰ ਅਲੀ ਲਈ ਤਾਂ Harmohinder ਉਹੀ ਹੁੰਦੀ ਹੈ ਜੋ ਬਾਕੀ ਕੁੜੀਆਂ। ਹੁਣ ਮਿੰਡੀ ਤਾਂ ਬੇਹੱਦ ਸੀਰੀਅਸ ਹੁੰਦੀ ਹੈ ਨਾ, ਤੇ ਉਹਨੂੰ ਲੱਗਦਾ ਹੈ ਕਿ ਹੁਣ ਦੋਵਾਂ ਨੂੰ ਵਿਆਹ ਕਰ ਲੈਣਾ ਚਾਹੀਦਾ ਹੈ। ਉਹ ਇੱਕ ਪਿਆਰ ਭਰੀ ਜ਼ਿੰਦਗੀ ਚਾਹੁੰਦੀ ਹੁੰਦੀ ਹੈ ਸੈਰ ਅਲੀ ਨਾਲ, ਸੋ ਉਹ ਸੈਰ ਅਲੀ ਨੂੰ ਵਿਆਹ ਲਈ ਕਹਿੰਦੀ ਹੈ, ਪਰ ਸੈਰ ਇਹੀ ਕਹਿੰਦਾ ਹੁੰਦਾ ਹੈ ਕਿ ਸਾਡੇ ਧਰਮ ਵੱਖਰੇ ਨੇ, ਤੂੰ ਸਿੱਖ ਮੈਂ ਮੁਸਲਮਾਨ, ਸੋ ਸਾਡਾ ਵਿਆਹ ਸੌਖਾ ਨਹੀਂ। ਉਹ ਹਮੇਸ਼ਾ ਏਦਾਂ ਹੀ ਟਾਲ ਮਟੋਲ ਕਰਦਾ ਰਹਿੰਦਾ ਹੈ। ਪਰ Harmohinder ਉਰਫ ਮਿੰਡੀ ਬਾਹਰ ਰਹਿਣ ਕਰਕੇ ਜਾਤ ਪਾਤ 'ਚ ਬਹੁਤਾ ਬਿਲੀਵ ਨਹੀਂ ਕਰਦੀ ਹੁੰਦੀ। ਉਹ ਕਹਿੰਦੀ ਆ ਕਿ ਜ਼ਿਆਦਾ ਗੱਲ ਆ ਤਾਂ ਮੈਂ ਇਸਲਾਮ ਕਬੂਲ ਕਰ ਲੂੰ, ਇਸ 'ਚ ਕਿਹੜੀ ਵੱਡੀ ਗੱਲ ਆ। ਉਹ ਇੰਨੇ ਕੁ ਪਿਆਰ 'ਚ ਹੁੰਦੀ ਆ ਕਿ ਉਹ ਕੁਰਾਨ ਪੜ੍ਹਨਾ ਸ਼ੁਰੂ ਕਰ ਦਿੰਦੀ ਆ, ਹਿਜਾਬ ਪਾਉਣ ਲੱਗਦੀ ਹੈ ਤੇ ਖਾਣਾ ਵੀ ਸਿਰਫ ਹਲਾਲ ਖਾਂਦੀ ਹੈ। ਉਹ ਸੈਰ ਅਲੀ ਪਿੱਛੇ ਕੁਝ ਵੀ ਕਰਨ ਨੂੰ ਤਿਆਰ ਹੁੰਦੀ ਆ ਤੇ ਕਰ ਵੀ ਰਹੀ ਹੁੰਦੀ ਆ। ਬਸ ਉਹ ਸੈਰ ਦੀ ਵਿਆਹ ਲਈ ਇੱਕ ਯੈਸ ਦੀ ਉਡੀਕ ਕਰ ਰਹੀ ਹੁੰਦੀ ਹੈ। ਹੁਣ ਉਹਨੂੰ ਥੋੜੀ ਪਤਾ ਹੁੰਦਾ ਕਿ ਸੈਰ ਦੀ ਲਾਈਫ ਪਾਰਟਨਰ ਤਾਂ ਪਹਿਲਾਂ ਹੀ ਫਿਕਸ ਹੋ ਚੁੱਕੀ ਹੈ। ਖੈਰ, ਹੁਣ ਆ ਜਾਂਦਾ ਸਾਲ ਦੋ ਹਜ਼ਾਰ ਛੇ ਦਸੰਬਰ ਦਾ।
ਸੈਰ ਮਿੰਡੀ ਦੀ ਪੋਜ਼ੈਸਿਵਨੈਸ ਦੇਖ ਕੇ ਪਿੱਛੇ ਹਟਣਾ ਚਾਹੁੰਦਾ ਹੁੰਦਾ ਹੈ। ਉਹ ਬਹਾਨਾ ਪਾਉਂਦਾ ਹੈ ਕਿ ਮੈਂ ਸਾਊਦੀ ਅਰੇਬੀਆ ਚੱਲਾਂ ਤੇ ਛੇਤੀ ਆ ਜਾਵਾਂਗਾ, ਪਰ ਚਲਾ ਉਹ ਪਾਕਿਸਤਾਨ ਜਾਂਦਾ ਹੈ, ਜਿੱਥੇ ਸਨਾ ਦਾ ਤੇ ਉਸ ਦਾ ਨਿਕਾਹ ਹੋ ਜਾਂਦਾ ਹੈ। ਕੁਝ ਦਿਨ ਪਾਕਿਸਤਾਨ ਹੀ ਰੁਕਦਾ ਸੈਰ, ਪਰ ਫਿਰ ਫਾਈਨਲੀ ਜਾ ਕੇ ਦੱਸਦਾ ਹੈ ਮਿੰਡੀ ਨੂੰ ਕਿ ਉਸ ਦਾ ਵਿਆਹ ਹੋ ਗਿਆ ਆਪਣੀ ਕਜ਼ਨ ਨਾਲ, ਕਿਉਂਕਿ ਹੋਰ ਲੁਕਾਉਣਾ ਹੁਣ ਮੁਮਕਿਨ ਨਹੀਂ ਲੱਗ ਰਿਹਾ ਹੁੰਦਾ। ਬਸ ਫਿਰ ਕੀ, ਮਿੰਡੀ ਪਾਗਲ ਜਿਹੀ ਹੋ ਜਾਂਦੀ ਹੈ, ਰੋ ਰੋ ਕੇ ਬੁਰਾ ਹਾਲ ਕਰ ਲੈਂਦੀ ਹੈ, ਡਿਪਰੈਸ਼ਨ 'ਚ ਚਲੀ ਜਾਂਦੀ ਹੈ। ਉਸ ਦੇ ਮਨ 'ਚ ਸੈਰ ਦੀ ਬੀਵੀ ਸਨਾ ਲਈ ਜਲਨ ਭਰ ਜਾਂਦੀ ਹੈ। ਸਨਾ ਹੁਣ England ਆ ਚੁੱਕੀ ਹੁੰਦੀ ਹੈ। ਉਹ ਘਰੇਲੂ ਕੁੜੀ ਹੁੰਦੀ ਹੈ, ਸਿੱਧੀ ਸਾਦੀ, ਜ਼ਿਆਦਾ ਘਰੋਂ ਬਾਹਰ ਨਹੀਂ ਨਿਕਲਦੀ ਹੁੰਦੀ ਉਹ। ਏਦਾਂ ਨਹੀਂ ਕਿ ਸੈਰ ਨੂੰ ਆਪਣੀ ਪਤਨੀ ਸਨਾ ਨਾਲ ਪਿਆਰ ਹੁੰਦਾ ਹੈ, ਮੁਹੱਬਤ ਹੁੰਦੀ ਹੈ। ਸੈਰ ਵਾਸਤੇ ਬਸ ਇੱਕ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਉਸ ਕੋਲ ਕਿਹੜੀ ਕੁੜੀਆਂ ਦੀ ਘਾਟ, ਉਹ ਆਪਣੇ ਪਲੇ ਬॉय ਜ਼ੋਨ 'ਚ ਹੀ ਖੁਸ਼ ਹੁੰਦਾ ਹੈ। ਹੁਣ ਮਿੰਡੀ ਚਾਹੁੰਦੀ ਹੁੰਦੀ ਹੈ ਕਿ ਸੈਰ ਤੇ ਸਨਾ ਦਾ ਰਿਸ਼ਤਾ ਖਰਾਬ ਹੋ ਜੇ ਤੇ ਉਹ ਸਿਰਫ ਮੇਰਾ ਰਹੇ। ਇਸ ਕਰਕੇ ਉਹ ਸੈਰ ਨੂੰ ਰਾਤ ਨੂੰ ਕਈ-ਕਈ ਘੰਟਿਆਂ ਲਈ ਕਾਲਸ ਕਰਦੀ ਹੈ ਜਦੋਂ ਸਨਾ ਕੋਲ ਹੋਏ। ਉਹਨੂੰ ਇਹ ਜਾਣਨ 'ਚ ਵੀ ਦਿਲਚਸਪੀ ਹੁੰਦੀ ਹੈ ਕਿ ਪਿਛਲੀ ਰਾਤ ਨੂੰ ਕਿਤੇ ਸੈਰ ਤੇ ਸਨਾ ਇੰਟੀਮੇਟ ਤਾਂ ਨਹੀਂ ਹੋਏ, ਮਤਲਬ ਉਹਨਾਂ ਨੇ ਸਰੀਰਕ ਸੰਬੰਧ ਤਾਂ ਨਹੀਂ ਬਣਾਏ। ਮਿੰਡੀ ਦੀ ਪੋਜ਼ੈਸਿਵਨੈਸ ਵੱਧਦੀ ਜਾਂਦੀ ਹੈ, ਇੰਨੀ ਕਿ ਉਹ ਸੈਰ ਦੀ ਦੂਜੀ ਪਤਨੀ ਬਣਨ ਨੂੰ ਵੀ ਰਾਜ਼ੀ ਹੋ ਜਾਂਦੀ ਹੈ। ਸੈਰ ਹਰਮੋਹਿੰਦਰ ਤੋਂ ਪਿੱਛਾ ਤਾਂ ਛੁਡਵਾਉਣਾ ਚਾਹੁੰਦਾ ਹੁੰਦਾ ਹੈ, ਪਰ ਉਹਨੂੰ ਰਸਤਾ ਨਹੀਂ ਦਿਸਦਾ ਹੁੰਦਾ। ਹਰਮੋਹਿੰਦਰ ਸੈਰ ਨੂੰ ਮੁਤਾ ਮੈਰਿਜ ਲਈ ਰੈਡੀ ਕਰ ਲੈਂਦੀ ਹੈ। ਹੁਣ ਮੁਤਾ ਮੈਰਿਜ ਕੀ ਹੁੰਦੀ ਹੈ, ਆ ਵੀ ਦੱਸਦੀ ਹਾਂ। ਇਸਲਾਮ ਵਿੱਚ ਮੁਤਾ ਵਿਆਹ ਸਿਰਫ ਸ਼ੀਆ ਮੁਸਲਮਾਨਾਂ ਵਿੱਚ ਹੁੰਦਾ ਹੈ। ਆਮ ਤੌਰ ਤੇ ਸ਼ੇਖ ਕਹਾਉਣ ਵਾਲੇ ਲੋਕ ਜੋ ਤੇਲ ਉਤਪਾਦਨ, ਰਿਫਾਈਨਿੰਗ ਜਾਂ ਨਿਰਯਾਤ ਦੇ ਕਾਰੋਬਾਰ ਵਿੱਚ ਹੁੰਦੇ, ਵਪਾਰਕ ਸਮਝੌਤਿਆਂ ਕਾਰਨ ਉਹਨਾਂ ਨੂੰ ਦੂਰ-ਦੂਰ ਤੱਕ ਜਾਣਾ ਪੈਂਦਾ। ਇਸ ਸਮੇਂ ਦੌਰਾਨ ਉਹ ਕਈ ਦਿਨ ਜਾਂ ਮਹੀਨਿਆਂ ਤੱਕ ਉਸੇ ਸ਼ਹਿਰ 'ਚ ਰਹਿੰਦੇ। ਇਸ ਸਮੇਂ ਦੌਰਾਨ ਸ਼ੇਖ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਅਸਥਾਈ ਵਿਆਹ ਕਰਾਉਂਦੇ ਸਨ। ਬਾਅਦ ਵਿੱਚ ਸ਼ਹਿਰ ਛੱਡਣ ਸਮੇਂ ਉਹਨਾਂ ਦਾ ਤਲਾਕ ਹੋ ਜਾਂਦਾ ਸੀ ਅਤੇ ਵਿਆਹ ਦੇ ਬਦਲੇ ਮਿਹਰ ਦੀ ਰਕਮ ਦਿੱਤੀ ਜਾਂਦੀ ਸੀ। ਇਸ ਵਿਆਹ ਨੂੰ ਸ਼ੀਆ ਸੰਪਰਦਾ ਵੱਲੋਂ ਮੁਸਲਿਮ ਪਰਸਨਲ ਲਾਅ ਵਿੱਚ ਮਾਨਤਾ ਦਿੱਤੀ ਗਈ, ਯਾਨੀ ਇੱਕ ਕੰਟਰੈਕਟ ਮੈਰਿਜ ਜਿਸਨੇ ਕਦੋਂ ਖਤਮ ਹੋਣਾ ਹੈ ਉਸ ਦੀ ਡੇਟ ਪਹਿਲਾਂ ਹੀ ਤੈਅ ਹੁੰਦੀ ਹੈ। ਸੈਰ ਤੇ ਹਰਮੋਹਿੰਦਰ ਮੁਤਾ ਨਿਕਾਹ ਸੀਕ੍ਰੇਟਲੀ ਕਰਾਉਂਦੇ ਹਨ। ਸੋਲਾਂ ਮਈ ਨੂੰ ਇਸ ਮੈਰਿਜ ਨੇ ਖਤਮ ਹੋ ਜਾਣਾ ਹੁੰਦਾ ਹੈ। ਇਹ ਟੈਂਪਰੇਰੀ ਵਿਆਹ ਖਤਮ ਹੋਣ ਹੀ ਵਾਲਾ ਹੁੰਦਾ ਹੈ ਕਿ ਪਤਾ ਲੱਗਦਾ ਹੈ ਕਿ ਸਨਾ ਪ੍ਰੈਗਨੈਂਟ ਹੈ। ਦਸ ਮਈ ਦੋ ਹਜ਼ਾਰ ਸੱਤ ਦਾ ਦਿਨ ਹੁੰਦਾ ਹੈ। ਹਰਮੋਹਿੰਦਰ ਆਪਣੀ ਫਰੈਂਡ ਨੂੰ ਕਹਿੰਦੀ ਆ ਕਿ ਮੈਂ ਸਨਾ ਨੂੰ ਮਿਲਣ ਜਾਣਾ। ਫਿਰ ਉਹ ਸੈਰ ਨੂੰ ਫੋਨ ਕਰਕੇ ਵੀ ਕਹਿੰਦੀ ਆ ਕਿ ਮੈਂ ਸਨਾ ਨੂੰ ਮਿਲਣ ਜਾਣਾ ਹੈ, ਕਿਉਂਕਿ ਉਹ ਹੁਣ ਸਮਝ ਚੁੱਕੀ ਹੈ ਕਿ ਉਹਨਾਂ ਦਾ ਰਿਸ਼ਤਾ ਟੈਂਪਰੇਰੀ ਹੈ ਤੇ ਸਨਾ ਤੇ ਸੈਰ ਦਾ ਪਰਮਨੈਂਟ। ਸਨਾ ਇਸ ਵਕਤ ਗਿਆਰਾਂ ਵੀਕਸ ਪ੍ਰੈਗਨੈਂਟ ਹੁੰਦੀ ਆ, ਸੋ ਸਨਾ ਨੂੰ ਸਭ ਕੁਝ ਦੱਸਣਾ ਚਾਹੁੰਦੀ ਹੁੰਦੀ ਹੈ।
ਹਾਲਾਂਕਿ ਥਰੋਸਲ ਗਰੋਵ ਤੇ ਮੋਨੈਸਟਰੀ ਡਰਾਈਵ ਦਾ ਜਿਹੜਾ ਡਿਸਟੈਂਸ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ, ਖਾਸਾ ਹੁੰਦਾ। ਇਸ ਰਸਤੇ ਤੇ ਇੱਕ ਸੀਸੀਟੀਵੀ ਹਰਮੋਹਿੰਦਰ ਨੂੰ ਕੈਪਚਰ ਕਰਦਾ ਹੈ ਕਿ ਸਨਾ ਦੇ ਘਰੋਂ ਆਪਣੇ ਘਰ ਵੱਲ ਨੂੰ ਵਾਪਸ ਜਾ ਰਹੀ ਹੈ। ਜਦੋਂ ਜੁੰਮੇ ਦੀ ਨਮਾਜ਼ ਪੜ੍ਹ ਕੇ ਸੈਰ ਅਲੀ ਆਪਣੇ ਘਰ ਪਹੁੰਚਦਾ ਹੈ ਤਾਂ ਉਹ ਪੁਲਿਸ ਨੂੰ ਫੋਨ ਕਰਦਾ ਹੈ ਕਿ ਉਸ ਦੀ ਵਾਈਫ ਸਨਾ ਅਲੀ ਖੂਨ ਨਾਲ ਲੱਥ-ਪੱਥ ਹੋਈ ਪਈ ਹੈ, ਕੋਈ ਅੰਦਰ ਆ ਕਿਵੇਂ ਗਿਆ ਜਦਕਿ ਮੈਂ ਬਾਹਰੋਂ ਲੌਕ ਲਗਾ ਕੇ ਗਿਆ ਸੀ। ਜਦੋਂ ਸਨਾ ਦੇ ਮਰਨ ਦੀ ਗੱਲ ਹਰਮੋਹਿੰਦਰ ਨੂੰ ਪਤਾ ਲੱਗਦੀ ਹੈ ਤਾਂ ਉਹ ਖੁਦ ਦੇ ਫੋਨ ਤੋਂ ਪੁਲਿਸ ਨੂੰ ਫੋਨ ਕਰਕੇ ਕਹਿੰਦੀ ਆ ਕਿ ਮੈਂ ਵੀ ਮਿਲ ਕੇ ਆਈ ਸੀ ਅੱਜ ਸਨਾ ਨੂੰ, ਪਰ ਉਸ ਵਕਤ ਤੱਕ ਉਹ ਠੀਕ ਸੀ, ਬਿਲਕੁਲ ਠੀਕ ਸੀ। ਪੁਲਿਸ ਨੂੰ ਹਰਮੋਹਿੰਦਰ ਦੇ ਸੈਰ ਨਾਲ ਰਿਸ਼ਤੇ ਬਾਰੇ ਵੀ ਤਫਤੀਸ਼ 'ਚ ਪਤਾ ਲੱਗਦਾ ਹੈ। ਹੁਣ ਇਸ ਰਿਲੇਸ਼ਨਸ਼ਿਪ ਦੇ ਬਾਰੇ 'ਚ ਜਾਣ ਕੇ ਪੁਲਿਸ ਦਾ ਸਾਰਾ ਸ਼ੱਕ Harmohinder Sanghera ਵੱਲ ਜਾਂਦਾ ਹੈ। ਉਹ ਸੀਸੀਟੀਵੀ ਖੰਗਾਲਦੀ ਹੈ ਤਾਂ ਉਸ ਦਿਨ ਦਾ ਹੁਲੀਆ ਹਰਮੋਹਿੰਦਰ ਦਾ ਪਤਾ ਲੱਗ ਜਾਂਦਾ ਹੈ। ਸੋ ਪੁਲਿਸ ਉਸ ਦੇ ਘਰ ਜਾ ਕੇ ਉਸ ਦਿਨ ਪਾਏ ਜਾਣ ਵਾਲੇ ਸ਼ੂਜ਼ ਤੇ ਕੱਪੜੇ ਫੋਰੈਂਸਿਕ ਲਈ ਲੈ ਜਾਂਦੀ ਹੈ। ਸਰਕਮਸਟੈਂਸ਼ੀਅਲ ਐਵੀਡੈਂਸ ਦੇ ਆਧਾਰ ਤੇ ਪੁਲਿਸ ਕੇਸ ਬਣਾਉਂਦੀ ਹੈ। ਇੱਕ ਤਾਂ ਮਿੰਡੀ ਦਾ ਸੈਰ ਨੂੰ ਲੈ ਕੇ ਓਵਰ ਪੋਜ਼ੈਸਿਵ ਹੋਣਾ, ਉਸ ਨੂੰ ਰਾਤ ਨੂੰ ਔਡ ਟਾਈਮ ਤੇ ਲੰਮੀਆਂ ਲੰਮੀਆਂ ਕਾਲਸ ਕਰਨਾ, ਉਹ ਮੁਤਾ ਮੈਰਿਜ ਪਲੱਸ ਕਤਲ ਵਾਲੇ ਦਿਨ ਉਸ ਦਾ ਸਨਾ ਕੋਲ ਹੋਣਾ। ਅਦਾਲਤ ਇਸ ਸਭ ਤੋਂ ਕਨਵਿੰਸ ਹੋ ਜਾਂਦੀ ਹੈ ਤੇ ਹਰਮੋਹਿੰਦਰ ਮਿੰਡੀ ਨੂੰ ਸਨਾ ਦੇ ਕਤਲ ਦਾ ਦੋਸ਼ੀ ਮੰਨ ਲਿਆ ਜਾਂਦਾ ਹੈ। ਅਦਾਲਤ ਹਰਮੋਹਿੰਦਰ ਮਿੰਡੀ ਨੂੰ ਘੱਟੋ ਘੱਟ ਚੌਦਾਂ ਸਾਲ ਦੀ ਸਜ਼ਾ ਸੁਣਾਉਂਦੀ ਹੈ। ਸਨਾ ਦੇ ਪਰਿਵਾਰ ਵਾਲੇ ਮੀਡੀਆ ਨਾਲ ਗੱਲ ਕਰਦਿਆਂ ਰੋਂਦੇ ਆ, ਪਰ ਸੈਟੀਸਫਾਈਡ ਵੀ ਹੁੰਦੇ ਆ ਕਿ ਉਹਨਾਂ ਦੀ ਧੀ ਨੂੰ ਇਨਸਾਫ ਮਿਲਿਆ। ਹੁਣ ਲੱਗ ਇਹੀ ਰਿਹਾ ਨਾ ਕਿ ਕੇਸ ਸੋਲਵ, ਮੈਂ ਵੀ ਕੈਮਰਾ ਬੰਦ ਕਰਾਂ ਤੇ ਕੋਈ ਹੋਰ ਕੰਮ ਕਰਾਂ, ਪਰ ਨਹੀਂ, ਅਜੇ ਵੱਡਾ ਟਵਿਸਟ ਹੈ। Harmohinder Sanghera ਉਰਫ ਮਿੰਡੀ ਦੇ ਪੇਰੈਂਟਸ ਆਪਣੀ ਧੀ ਨੂੰ ਬੇਕਸੂਰ ਦੱਸਦੇ ਆ। ਉਹ ਕਹਿੰਦੇ ਨੇ ਕਿ ਮਿੰਡੀ ਹਰ ਗੱਲ ਆਪਣੀ ਮਾਂ ਨੂੰ ਦੱਸਦੀ ਰਹੀ ਹੈ। ਉਹਨੇ ਇਹ ਵੀ ਦੱਸਿਆ ਸੀ ਕਿ ਉਹ ਅਲੀ ਦੀ ਵਾਈਫ ਸਨਾ ਨੂੰ ਮਿਲ ਕੇ ਆਈ ਹੈ, ਪ੍ਰੈਗਨੈਂਟ ਹੋਣ ਦੀ ਵਜ੍ਹਾ ਨਾਲ ਉਸ ਦੀ ਕੁਝ ਹੈਲਪ ਵੀ ਕੀਤੀ ਹੈ, ਇੱਕ ਬਾਰੀ ਬੰਦ ਕਰਨ 'ਚ ਵੀ ਉਸ ਦੀ ਮਦਦ ਕੀਤੀ ਹੈ ਉਸਨੇ ਕਬਰਡ ਤੇ ਚੜ੍ਹ ਕੇ। ਪੁਲਿਸ ਨੂੰ ਵੀ ਉਹ ਕਬਰਡ ਤੇ ਪੈਰਾਂ ਦੇ ਨਿਸ਼ਾਨ ਮਿਲਦੇ ਨੇ, ਹੋਰ ਕੋਈ ਐਵੀਡੈਂਸ ਨਹੀਂ ਹੁੰਦਾ ਉੱਥੇ। ਇੱਥੇ ਗੱਲ ਇਹ ਹੁੰਦੀ ਹੈ ਕਿ ਮਿੰਡੀ ਉਸ ਨਿੱਕੀ ਜਿਹੀ ਵਿੰਡੋ ਚੋਂ ਨਿਕਲ ਕੇ ਭੱਜੀ ਹੋ ਸਕਦੀ ਹੈ। ਪੇਰੈਂਟਸ ਪੂਰੇ ਵਿਸ਼ਵਾਸ ਨਾਲ ਕਹਿ ਰਹੇ ਹੁੰਦੇ ਆ ਕਿ ਉਹਨਾਂ ਦੀ ਧੀ ਕਿਸੇ ਨੂੰ ਮਾਰ ਹੀ ਨਹੀਂ ਸਕਦੀ। ਇਸ ਤੋਂ ਬਾਅਦ ਇੱਕ ਖਾਸੇ ਵੱਡੇ ਤੇ ਨਾਮੀ ਵਕੀਲ ਨਾਜ਼ਰ ਅਫਜ਼ਲ ਤੇ UK ਪੁਲਿਸ ਦੇ ਐਕਸ ਡਿਟੈਕਟਿਵ ਮਾਰਕ ਵਿਲੀਅਮਸ ਇਸ ਬਹੁਤ ਪਪੂਲਰ ਹੋ ਚੁੱਕੇ ਕੇਸ 'ਚ ਦਿਲਚਸਪੀ ਦਿਖਾਉਂਦੇ ਨੇ ਤੇ ਹਰਮੋਹਿੰਦਰ ਨੂੰ ਬੇਗੁਨਾਹ ਸਾਬਤ ਕਰਨ ਦੀ ਠਾਣ ਲੈਂਦੇ ਨੇ। ਮਿਸਟਰ ਅਫਜ਼ਲ ਨੇ ਦੋ ਹਜ਼ਾਰ ਪੰਦਰਾਂ ਵਿੱਚ ਰਿਟਾਇਰ ਹੋਣ ਤੋਂ ਥੋੜੀ ਦੇਰ ਪਹਿਲਾਂ ਕੇਸ ਦਾ ਅਧਿਐਨ ਕੀਤਾ ਅਤੇ ਫੈਸਲੇ ਤੇ ਆਏ ਕਿ ਕੁਝ ਵੀ ਹੋ ਜੇ ਹਰਮੋਹਿੰਦਰ ਨੇ ਕਤਲ ਕੀਤਾ ਹੀ ਨਹੀਂ।
ਉਹਨਾਂ ਅਕੋਰਡਿੰਗ ਤਿੰਨ ਸਬੂਤ ਨੇ ਜੋ ਦੱਸਦੇ ਨੇ ਕਿ ਮਿੰਡੀ ਨੇ ਸਨਾ ਨੂੰ ਨਹੀਂ ਮਾਰਿਆ। ਜਦੋਂ ਮੁਲਾਕਾਤ ਤੋਂ ਬਾਅਦ ਸਨਾ ਨੂੰ ਖੂਨ ਨਾਲ ਲੱਥਪੱਥ ਪਾਇਆ ਗਿਆ ਸੀ ਤਾਂ ਸਾਹਮਣੇ ਦਾ ਦਰਵਾਜ਼ਾ ਬੰਦ ਸੀ। ਸੈਰ ਅਲੀ ਨੇ ਵੀ ਕਿਹਾ ਸੀ ਕਿ ਮੈਂ ਦਰਵਾਜ਼ਾ ਲੌਕ ਕੀਤਾ ਸੀ ਤੇ ਉਹ ਲੌਕ ਖੋਲ ਕੇ ਹੀ ਅੰਦਰ ਗਿਆ ਸੀ ਤੇ ਦੂਜਾ ਡੋਰ ਅੰਦਰੋਂ ਬੰਦ ਸੀ, ਫਿਰ ਕੋਈ ਅੰਦਰ ਕਿਵੇਂ ਆ ਗਿਆ? Harmohinder Sanghera ਨੇ ਵੀ ਆਹੀ ਕਿਹਾ ਸੀ ਕਿ ਜਦੋਂ ਉਹ ਘਰੋਂ ਨਿਕਲੀ ਤਾਂ ਸਨਾ ਬਿਲਕੁਲ ਠੀਕ ਸੀ। ਸੋ ਇਹ ਪੋਸੀਬਲ ਕਿਵੇਂ ਸੀ ਕਿ ਹਰਮੋਹਿੰਦਰ ਸਨਾ ਨੂੰ ਮਿਲ ਕੇ ਬਾਹਰ ਨਿਕਲੀ ਤੇ ਅੰਦਰੋਂ ਤੇ ਬਾਹਰੋਂ ਦੋਵੇਂ ਲੌਕ ਲੱਗ ਗਏ? ਦੂਜਾ, ਮਿੰਡੀ ਨੂੰ ਆਪਣੇ ਘਰ ਜਾਂਦੇ ਸਮੇਂ ਪੈਟਰੋਲ ਸਟੇਸ਼ਨ ਤੇ ਸੀਸੀਟੀਵੀ ਤੇ ਦੇਖਿਆ ਗਿਆ ਸੀ। ਉਹ ਈਜ਼ੀ ਦਿਖਾਈ ਦੇ ਰਹੀ ਸੀ ਅਤੇ ਉਸ ਦਾ ਕਿਸੇ ਅਜਿਹੇ ਵਿਅਕਤੀ ਦੇ ਨੇੜੇ ਹੋਣ ਦਾ ਕੋਈ ਸੰਕੇਤ ਨਹੀਂ ਸੀ ਜਿਸ ਦਾ ਖੂਨ ਬਹੁਤ ਵਹਿ ਗਿਆ ਹੋਵੇ। ਉਸ ਦੇ ਕੱਪੜਿਆਂ ਤੇ ਵੀ ਇੱਕ ਕਤਰਾ ਵੀ ਖੂਨ ਦਾ ਨਹੀਂ ਸੀ, ਨਾ ਹੀ ਕੋਈ ਐਵੀਡੈਂਸ ਇਹੋ ਜਿਹਾ। ਮਿਸਟਰ ਅਫਜ਼ਲ ਨੇ ਦੂਜੇ ਪੱਖ ਦੇ ਦਾਅਵੇ ਨੂੰ ਖਾਰਜ ਕੀਤਾ ਕਿ ਮਿੰਡੀ ਇੱਕ ਅਲਮਾਰੀ ਤੇ ਚੜ ਗਈ ਅਤੇ ਪੈਰਾਂ ਦੇ ਨਿਸ਼ਾਨ ਛੱਡ ਕੇ ਰਸੋਈ ਦੀ ਇੱਕ ਮਹਿਜ਼ ਇੱਕ ਫੁੱਟ ਦੀ ਖਿੜਕੀ ਵਿੱਚੋਂ ਬਾਹਰ ਨਿਕਲ ਗਈ, ਕਿਉਂਕਿ ਪੈਰਾਂ ਦੇ ਨਿਸ਼ਾਨ ਅੰਦਰ ਅਲਮਾਰੀ ਤੇ ਸਨ, ਬਾਹਰ ਨਹੀਂ। ਵੈਸੇ ਤਾਂ ਇੰਨੀ ਛੋਟੀ ਵਿੰਡੋ ਚੋਂ ਨਿਕਲ ਜਾਣਾ ਮੁਮਕਿਨ ਹੀ ਨਹੀਂ ਮੰਨਿਆ ਜਾਂਦਾ ਤੇ ਜੇ ਕਿਸੇ ਤਰ੍ਹਾਂ ਮੰਨ ਵੀ ਲਿਆ ਜਾਏ ਤਾਂ ਮਾਰਕ ਵਿਲੀਅਮਸ ਅਕੋਰਡਿੰਗ ਇਹ ਪੋਸੀਬਲ ਹੀ ਨਹੀਂ ਕਿ ਸਰੀਰ ਤੇ ਜਾਂ ਵਿੰਡੋ ਤੇ ਕੋਈ ਨਿਸ਼ਾਨ ਨਾ ਹੋਵੇ ਜਾਂ ਸਬੂਤ ਨਾ ਹੋਵੇ, ਪਰ ਇਦਾਂ ਦਾ ਕੁਝ ਨਹੀਂ ਮਿਲਿਆ। ਪੁਲਿਸ ਇਹ ਕਹਿ ਚੁੱਕੀ ਹੁੰਦੀ ਹੈ ਕਿ ਮਿੰਡੀ ਇੱਕ ਖਾਸ ਤਰ੍ਹਾਂ ਦਾ ਸੂਟ ਪਾ ਕੇ ਆਈ ਸੀ ਜਿਸ ਤੇ ਸ਼ਾਇਦ ਨਿਸ਼ਾਨ ਹੋਣਗੇ, ਜੋ ਬਾਅਦ ਚ ਉਸਨੇ ਬਦਲ ਲਿਆ, ਪਰ ਉਹ ਸੂਟ ਪਾ ਕੇ ਤਾਂ ਉਸ ਨਿੱਕੀ ਜਿਹੀ ਬਾਰੀ ਚੋਂ ਨਿਕਲ ਹੀ ਨਹੀਂ ਸੀ ਸਕਦੀ, ਮੁਮਕਿਨ ਹੀ ਨਹੀਂ ਸੀ। ਅਫਜ਼ਲ ਤੇ ਵਿਲੀਅਮਸ ਪੁਲਿਸ ਦੀਆਂ ਗੱਲਾਂ ਤੇ ਹੱਸ ਪੈਂਦੇ ਆ। ਨਾਲੇ ਕਿਸੇ ਵੀ ਸੀਸੀਟੀਵੀ ਫੁਟੇਜ 'ਚ ਉਹ ਸੂਟ ਦਿਸਦਾ ਹੀ ਨਹੀਂ ਤੇ ਜੇ ਸਨਾ ਦੇ ਘਰ ਜਾ ਕੇ ਉਹ ਸੂਟ ਪਾਇਆ ਹੋਵੇ ਤਾਂ ਵੀ ਘਰ ਅੰਦਰ ਕਿੱਦਾਂ ਲੈ ਕੇ ਗਈ? ਇੱਕ ਚੀਜ਼ ਹੋਰ ਪਤਾ ਲੱਗਦੀ ਹੈ ਕਿ ਅਲੀ ਸਨਾ ਦੀ ਮੌਤ ਦੇ ਬਾਅਦ ਸਭ ਤੋਂ ਪਹਿਲਾਂ ਸਨਾ ਦੀ ਭੈਣ ਨੂੰ ਫੋਨ ਕਰਦਾ ਹੈ ਤੇ ਜਦੋਂ ਸਨਾ ਦੀ ਭੈਣ ਨੂੰ ਉਸ ਦੀ ਮੌਤ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਹਿੰਦੀ ਹੈ ਕਿ ਸਨਾ ਨੇ ਆਪਣੇ ਆਪ ਨੂੰ ਖਤਮ ਕਰ ਲਿਆ। ਪਰ ਇਹ ਗੱਲ ਕਿਉਂ ਬੋਲੇਗੀ? ਕਿਉਂਕਿ ਉਸ ਨੂੰ ਤਾਂ ਉਸੇ ਵਕਤ ਹੀ ਸਨਾ ਦੀ ਮੌਤ ਦੇ ਬਾਰੇ ਵਿੱਚ ਪਤਾ ਲੱਗਿਆ ਹੁੰਦਾ ਹੈ। ਪੁਲਿਸ ਜਦੋਂ ਸਨਾ ਦਾ ਫੋਨ ਵੀ ਫਰੋਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸੇ ਦੁਪਹਿਰ ਫੋਨ ਤੇ ਸਨਾ ਦੀ ਭੈਣ ਤੇ ਮਾਪਿਓ ਦੀਆਂ ਇੱਕੀ ਇੱਕੀ ਮਿਸਡ ਕਾਲਸ ਹੁੰਦੀਆਂ ਨੇ। ਇੰਨੀਆਂ ਕਾਲਸ ਦਾ ਕੀ ਮਤਲਬ? ਕਿ ਉਹਨਾਂ ਨੂੰ ਇਲਮ ਹੁੰਦਾ ਹੈ ਕਿ ਉਹਨਾਂ ਦੀ ਬੱਚੀ ਠੀਕ ਨਹੀਂ, ਕਿਸੇ ਖਤਰੇ 'ਚ ਹੈ? ਵਕੀਲ ਕਹਿੰਦੇ ਨੇ ਕਿ ਮੁਮਕਿਨ ਹੈ ਕਿ ਉਹ ਸੈਰ ਅਲੀ ਦਾ ਪਲੇ ਬॉय ਵਾਲਾ ਲਾਈਫ ਸਟਾਈਲ ਸ਼ਾਇਦ ਸਹਿਨ ਨਹੀਂ ਕਰ ਸਕੀ, ਕਿਉਂਕਿ ਉਹ ਪਾਕਿਸਤਾਨ ਦੀ ਇੱਕ ਪੇਂਡੂ ਕੁੜੀ ਸੀ, ਤਾਂ ਵਕੀਲਾਂ ਮੁਤਾਬਕ ਉਸ ਨੂੰ ਖੁਦ ਨੂੰ ਖਤਮ ਕਰਨ ਦੇ ਥਾਟਸ ਆਉਣਾ ਲਾਜ਼ਮੀ ਹੋ ਸਕਦਾ ਹੈ। ਬਾਕੀ ਹਰਮੋਹਿੰਦਰ ਕਹਿ ਚੁੱਕੀ ਹੁੰਦੀ ਹੈ ਕਿ ਮੈਂ ਅਲੀ ਤੇ ਆਪਣੇ ਰਿਸ਼ਤੇ ਬਾਰੇ ਸਨਾ ਨੂੰ ਸੱਚ ਦੱਸ ਕੇ ਆਈ ਸੀ। ਹੁਣ ਵਿਲੀਅਮਸ ਮੁਤਾਬਕ ਹੋ ਸਕਦਾ ਹੈ ਕਿ ਉਸ ਨੂੰ ਆਪਣੇ ਪਤੀ ਤੇ ਹਰਮੋਹਿੰਦਰ ਦੇ ਰਿਸ਼ਤੇ ਦਾ ਸੱਚ ਬਰਦਾਸ਼ਤ ਨਾ ਹੋਇਆ ਹੋਵੇ ਤੇ ਉਸਨੇ ਖੁਦ ਨੂੰ ਮਾਰ ਲਿਆ ਹੋਵੇ।
ਦੱਸ ਦਵਾਂ ਕਿ ਸਨਾ ਦੇ ਬਤਾਲੀ ਵਾਰ ਚਾਕੂ ਖੋਭੇ ਗਏ ਸਨ, ਬਤਾਲੀ ਵਾਰ। ਵਿਲੀਅਮ ਕਹਿੰਦੇ ਨੇ ਕਿ ਪਹਿਲਾਂ ਉਸਨੇ ਗੁੱਟ ਤੇ ਚਾਕੂ ਮਾਰੇ ਹੋਣੇ, ਜਦੋਂ ਮੌਤ ਨਹੀਂ ਆਈ ਤਾਂ ਢਿੱਡ 'ਚ ਵਾਰ ਕੀਤੇ ਹੋਣੇ, ਤੇ ਜੇ ਹਰਮੋਹਿੰਦਰ ਉੱਥੇ ਹੁੰਦੀ, ਉਸਦੇ ਕੱਪੜਿਆਂ ਤੋਂ ਕੋਈ ਇੱਕ ਖੂਨ ਦਾ ਕਤਰਾ ਤਾਂ ਮਿਲਦਾ। ਇੰਨਾ ਖੂਨ ਵਗਿਆ ਹੋਵੇ ਤੇ ਕਾਤਲ ਤੇ ਇੱਕ ਜ਼ਰਾ ਜਿਹਾ ਵੀ ਧੱਬਾ ਨਾ ਹੋਵੇ, ਇਹ ਕਿੱਦਾਂ ਹੋ ਸਕਦਾ ਹੈ? ਹਰਮੋਹਿੰਦਰ ਦੇ ਪੇਰੈਂਟਸ ਕਹਿੰਦੇ ਆ ਕਿ ਜਦੋਂ ਹਰਮੋਹਿੰਦਰ ਨੇ ਪੁਲਿਸ ਨੂੰ ਫੋਨ ਕਰਕੇ ਦੱਸਿਆ ਕਿ ਉਹ ਉਸੇ ਦਿਨ ਸਨਾ ਨੂੰ ਮਿਲ ਕੇ ਆਈ, ਤਾਂ ਉਹਨਾਂ ਨੇ ਬਾਕੀ ਕਿਸੇ ਵੀ ਐਂਗਲ ਤੇ ਇਨਵੈਸਟੀਗੇਸ਼ਨ ਨਹੀਂ ਕੀਤੀ, ਨਾ ਸਹਿਰ ਤੇ ਨਾ ਖੁਦ ਦੀ ਜਾਨ ਲੈਣ ਵਾਲੇ ਐਂਗਲ ਤੇ, ਕੁਝ ਵੀ ਨਹੀਂ, ਬਸ ਸਾਡੀ ਕੁੜੀ ਦੇ ਮਗਰ ਹੀ ਪੈ ਗਏ। ਪਰ ਫਿਰ ਵੀ ਕੋਰਟ ਨੇ ਸਰਕਮਸਟੈਂਸ਼ੀਅਲ ਐਵੀਡੈਂਸ ਨੂੰ ਪੁਖਤਾ ਮੰਨਿਆ। ਹਰਮੋਹਿੰਦਰ ਤੇ ਅਲੀ ਦਾ ਦੋ ਸਾਲ ਦਾ ਰਿਲੇਸ਼ਨ, ਹਰਮੋਹਿੰਦਰ ਦੀ ਪੋਸੈਸਿਵਨੈਸ ਤੇ ਜੈਲਸੀ ਨੂੰ ਹੀ ਵੇਟੇਜ ਦਿੱਤੀ ਤੇ Harmohinder Sanghera ਨੂੰ ਸਜ਼ਾ ਹੋ ਗਈ। ਅਲੀ ਨੇ ਸਭ ਤੋਂ ਪਹਿਲਾਂ ਵੇਖੀ ਹੁੰਦੀ ਹੈ ਸਨਾ ਦੀ ਬਾਡੀ, ਪਰ ਉਸ ਬਾਬਤ ਕੋਈ ਇਨਵੈਸਟੀਗੇਸ਼ਨ ਨਹੀਂ ਹੁੰਦੀ। ਉਹ ਚੱਲਦੇ ਕੇਸ 'ਚ, ਅਲੀ ਚੱਲਦੇ ਕੇਸ 'ਚ ਹੀ England ਛੱਡ ਕੇ ਕਿਤੇ ਹੋਰ ਰਹਿਣ ਚਲਾ ਜਾਂਦਾ ਹੈ, ਕਿਉਂਕਿ ਪੁਲਿਸ ਨੂੰ ਉਹ ਆਪਣਾ ਸਸਪੈਕਟ ਕਦੀ ਲੱਗਦਾ ਹੀ ਨਹੀਂ। ਹੋ ਤਾਂ ਇਹ ਵੀ ਸਕਦਾ ਸੀ ਨਾ ਕਿ ਅਲੀ ਨੇ ਹੀ ਵਾਈਫ ਨੂੰ ਰਸਤੇ ਤੋਂ ਹਟਾਇਆ ਹੋਵੇ। ਹਰਮੋਹਿੰਦਰ ਦੀ ਸਜ਼ਾ ਤਾਂ ਪੂਰੀ ਹੋਈ, ਪਰ ਫਿਰ ਵੀ ਮਨ 'ਚ ਸਵਾਲ ਆਉਂਦੇ ਨੇ ਕਿ ਕਿਤੇ ਕੋਈ ਨਿਰਦੋਸ਼ ਤਾਂ ਨਹੀਂ ਰਗੜਿਆ ਗਿਆ। ਸਨਾ ਤੇ ਉਸਦੇ ਪੇਟ 'ਚ ਪਲ ਰਿਹਾ ਬੱਚਾ ਤਾਂ ਖਤਮ ਹੋਏ, ਪਰ ਨਾਲ ਹਰਮੋਹਿੰਦਰ ਦੀ ਜ਼ਿੰਦਗੀ ਦੇ ਕਈ ਸਾਲ ਵੀ ਖਤਮ ਹੋ ਗਏ। ਹੋ ਸਕਦਾ ਹੈ ਕਿ ਕਤਲ ਹਰਮੋਹਿੰਦਰ ਨੇ ਹੀ ਕੀਤਾ ਹੋਵੇ, ਪਰ ਇੱਥੇ ਮੈਂ ਇਹ ਵਿਸ਼ਵਾਸ ਨਾਲ ਅਜੇ ਵੀ ਨਹੀਂ ਕਹਿ ਸਕਦੀ ਕਿ ਇਹ ਕਤਲ ਉਸੇ ਨੇ ਕੀਤਾ ਹੈ। ਕੋਰਟ ਦੀ ਤੇ ਕੋਰਟ ਦੇ ਫੈਸਲਿਆਂ ਦੀ ਆਪਾਂ ਬਹੁਤ ਇੱਜ਼ਤ ਕਰਦੇ ਹਾਂ, ਪਰ ਇੱਥੇ ਦਿਲ 'ਚ ਸਵਾਲ ਬੜੇ ਨੇ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।